ਕੁਦਰਤ ਦੀ ਜਿਹੜੀ ਹਰ ਚੀਜ਼ ਬਣਾਈ ਹੈ ਨਾ, ਘਾਹ ਫੂਸ ਤੋਂ ਲੈ ਕੇ ਦੁਨੀਆ ਤੇ ਜਿੱਥੇ ਵੀ ਕੋਈ ਪੱਤਾ, ਕੋਈ ਦਰਖਤ, ਬੇਲ, ਬੂਟੀ, ਕੋਈ ਬੇਲ ਉਗਦੀ ਆ, ਉਹਦਾ ਕੋਈ ਰੀਜ਼ਨ ਆ। ਬਿਨਾਂ ਮਤਲਬ ਤੋਂ ਸਾਡੇ ਇੱਥੇ ਕੁਝ ਵੀ ਨਹੀਂ ਪੈਦਾ ਹੁੰਦਾ। ਹਰ ਚੀਜ਼ ਦਾ ਕੋਈ ਨਾ ਕੋਈ ਮਤਲਬ ਹੈ। ਉਹ ਚਾਹੇ ਜਾਨਵਰਾਂ ਲਈ ਲਾਹੇਵੰਦ ਆ, ਚਾਹੇ ਪੰਛੀਆਂ ਲਈ ਆ, ਜਾਂ ਫਿਰ ਇਨਸਾਨਾਂ ਲਈ ਆ, ਕਿਸੇ ਨਾ ਕਿਸੇ ਦੇ ਵਰਤੋਂ ਵਿੱਚ ਜ਼ਰੂਰ ਆਉਂਦੀ।
ਕਿਵੇਂ ਤੁਹਾਡੇ ਮਨ 'ਚ ਇੱਕ ਪ੍ਰੇਰਣਾ ਆਈ ਕਿ ਮੈਂ ਇਹ ਚੀਜ਼ ਬਣਾਵਾਂ ਕਿ ਲੋਕ ਜਿਹੜੇ ਆ ਉਹ ਠੀਕ ਹੋਣ?
ਇਹ ਐਕਚੁਅਲੀ ਕੀ ਹੋਇਆ ਸੀ ਨਾ, ਆਪਾਂ 33 34 ਸਾਲਾਂ ਤੋਂ ਆਯੁਰਵੈਦਿਕ ਦਵਾਈਆਂ ਦੇ ਹੀ ਕੰਮ ਕਰਦੇ ਸੀਗੇ। ਇਹ ਤਾਂ ਜਦੋਂ ਪਹਿਲਾ ਮਰੀਜ਼ ਠੀਕ ਹੋਇਆ, ਜਦੋਂ ਉਹਨੇ ਦੱਸਿਆ ਵੀ ਇਦਾਂ ਫਰਕ ਪਿਆ, ਫਿਰ ਹੌਲੀ ਹੌਲੀ ਉਸ ਤੋਂ ਬਾਅਦ ਹਾਰਟ ਦੇ ਮਰੀਜ਼ਾਂ ਦੀ ਗਿਣਤੀ ਵੱਧਦੀ ਗਈ, ਉਵੇਂ ਉਵੇਂ ਖੋਜ ਵੱਧਦੀ ਗਈ। ਅੱਜ ਤੁਸੀਂ ਦੇਖਿਆ ਹੋਣਾ ਵੀ ਹਰ ਜਗ੍ਹਾ ਹਾਰਟ ਦਾ ਹੀ ਮਰੀਜ਼ ਜ਼ਿਆਦਾ ਹੈਗਾ। ਗਠੀਏ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਇਹ ਮਰੀਜ਼ ਵੀ ਹੈਗਾ ਗਾ, ਪਰ ਸਭ ਨਾਲੋਂ ਵੱਧ ਆਪਣੇ ਕੋਲੇ ਹਾਰਟ ਦਾ ਮਰੀਜ਼ ਹੈਗਾ।
ਤੁਸੀਂ ਮਿੱਟੀ ਦੇ ਬਰਤਨ, ਕਿਉਂਕਿ ਇਹ ਭੁੱਲਦੇ ਜਾ ਰਹੇ ਨੇ ਅੱਜ ਘਰਾਂ 'ਚੋਂ ਮਿੱਟੀ ਦੇ ਬਰਤਨ ਜਿਹੜੇ ਆ ਅਲੋਪ ਹੋ ਗਏ ਆ, ਕਹੇ ਦੇ, ਪਿੱਤਲ ਦੇ ਜਾਂ ਹੋਰ ਸਟੀਲ ਦੇ ਭਾਂਡੇ ਆ ਗਏ ਆ, ਲੇਕਿਨ ਕੁਦਰਤ ਜਿਹੜੀ ਆ ਅਜੇ ਵੀ ਮਿੱਟੀ ਵਿੱਚ ਸਮੋਈ ਹੈ। ਕੁੱਲੜ ਦੇ ਵਿੱਚ ਕਿਉਂ ਪਲਾਉਂਦੇ, ਕੀ ਵਜ੍ਹਾ ਕੀ ਰਹੀ ਹੈ ਇਹਦੇ ਵਿੱਚ?
ਇਹ ਕੁਦਰਤੀ ਚੀਜ਼ਾਂ ਨੇ। ਦੇਖੋ, ਜਦੋਂ ਲੋਕ ਕੁਦਰਤ ਨਾਲ ਜੁੜੇ ਸੀਗੇ, ਇੰਨੀਆਂ ਬਿਮਾਰੀਆਂ ਵੀ ਨਹੀਂ ਸੀਗੀਆਂ। ਹੁਣ ਜਿਵੇਂ ਜਿਵੇਂ ਲੋਕ ਕੁਦਰਤ ਤੋਂ ਦੂਰ ਹੁੰਦੇ ਜਾਂਦੇ, ਉਵੇਂ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ। ਸਮਝ ਗਏ? ਅਸੀਂ ਲੋਕਾਂ ਨੂੰ ਕੁਦਰਤ ਨਾਲ ਹੀ ਜੋੜ ਰਹੇ ਹਾਂਗੇ, ਨਾ ਕਿ ਜਿਵੇਂ ਜਿਵੇਂ ਲੋਕ ਕੁਦਰਤ ਨਾਲ ਜੁੜਦੇ ਜਾ ਰਹੇ, ਉਵੇਂ ਉਵੇਂ ਠੀਕ ਹੁੰਦੇ ਜਾ ਰਹੇ ਆ।